ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤੋਕੜ ਗੱਭਣ ਪਸ਼ੂ ਤੁਹਾਨੂੰ ਦਿਖਾਉਣੇ ਆ। ਗਾਂ ਵੀ ਚੰਗੇ ਵਾਲੀ ਦੁੱਧ, ਗਾਂ ਵੀ ਚੰਗੇ ਦੁੱਧ ਵਾਲੀ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਆ ਮੱਝ ਵੀ ਨੀਲੀ ਦੀ ਚੰਗੇ ਦੁੱਧ ਵਾਲੀ ਤੁਹਾਨੂੰ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਹੁਣ ਗੱਲਬਾਤ ਕਰਦੇ ਆ। ਇਹ ਆ ਵੀ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਤੇ ਉਸੇ ਦਸ ਪੰਦਰਾਂ ਮਿੰਟ ਬਾਅਦ ਵਿਕ ਗਿਆ ਜੀ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਉਹ ਤਾਂ ਤੱਕ ਆਉਂਦੇ ਵੀਰ ਜੀ।
ਅੱਛਾ।
ਵੀਡੀਓ ਥੋੜੇ ਲੇਟ ਪਾਈ ਨਾ ਪਤਾ ਕਰਕੇ ਇੱਕ ਉਹਦਾ ਚਲੋ ਮਾਲ ਹੁਣ ਵਿਕਣ ਡਿਆ, ਚਲੋ ਮਾਂ ਹੀ ਕਿਰਪਾ ਨਾਲ।
ਹਾਂਜੀ ਹਾਂਜੀ ਹਾਂਜੀ।
ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸ ਦਿਓ ਫਿਰ। ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਨੀਲੀ ਦੀ ਮੱਝ ਤੋਂ ਕਰ ਲਈਏ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਜੀ?
ਇਹ ਭਾਈ ਦੁੱਧ ਐਵੇਂ ਅਸੀਂ ਕਹਿ ਦਈਏ ਇੰਨਾ ਚੋਇਆ ਨੇ, ਤੇਰਾਂ ਚੌਦਾਂ ਕਿਲੋ ਦਿੰਦੀ ਵਧੀਆ, ਐਵੇਂ ਸੋਲਾਂ ਸਤਾਰਾਂ ਅਠਾਰਾਂ ਕਿਲੋ ਕਹਿ ਦਈਏ ਜਿੰਨਾ ਸਾਨੂੰ ਘਰਾਂ ਦੱਸਿਆ। ਮੁੜ ਕੇ ਕਿਉਂ ਜੇ ਅਸੀਂ ਝੂਠ ਮਾਰਦੇ ਨਾ, ਅਗਲੇ ਘਰ ਵਾਲੇ ਮੁੜ ਕੇ ਵੀਡੀਓ ਵੇਂਦੇ ਆ।
ਹਾਂਜੀ ਹਾਂਜੀ।
ਅਗਲੇ ਨੇ ਭਾਈ ਤੁਹਾਨੂੰ ਅਸੀਂ ਇੰਨਾ ਕਿਹਾ, ਤੁਸੀਂ ਇਹਨਾਂ ਨੇ ਝੂਠ ਮਾਰਦੇ ਵਿੱਚ ਬੰਦਾ ਚੰਗਾ ਲੱਗਦਾ।
ਠੀਕ ਆ।
ਠੀਕ ਹੈ ਨਾ ਗੱਲ? ਹੁਣ ਉਹਨਾਂ ਤੇਰਾਂ ਬਾਰਾਂ ਤੇਰਾਂ ਕਿਲੋ ਸਾਨੂੰ ਕਿਹਾ ਵਾ, ਅਸੀਂ ਅਠਾਰਾਂ ਉੱਨੀ ਕਿਲੋ ਕਹਿ ਦਈਏ, ਫਿਰ ਸਹੀ ਨਹੀਂ ਚੱਲਦਾ।
ਹਾਂਜੀ
ਫਿਰ ਅਗਲਾ ਉਹ ਕੀ ਅਗਲੇ ਵੀ ਸਾਡੇ ਕੋਲ ਮਾਲ ਲੈਣਾ ਹੋਵੇ।
ਹਾਂਜੀ ਹਾਂਜੀ।
ਠੀਕ ਹੈ ਨਾ, ਇਹ ਗੱਲ ਹੈ।
ਠੀਕ ਆ। ਆ ਦੇਖ ਸਕਦੇ, ਬਾਕੀ ਇਹ ਆ ਵੀ ਹੈਗੀ ਚੰਗੇ ਪਿੱਠ ਪੁੜੇ ਦੀ ਆ।
ਹਾਂ, ਤੇਰਾਂ ਚੌਦਾਂ ਕਿਲੋ ਨੇ ਲੀਟਰ ਤੁਸੀਂ ਭਰਾਇਆ ਹੁੰਦੇ। ਅੱਠਾਂ ਮਹੀਨੇ ਦੀ ਭਾਈ ਗੱਭਣ ਜੇ।
ਤੇਰਾਂ ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਕੱਢਿਆ ਵਾ।
ਹਾਂ, ਅੱਠਾਂ ਮਹੀਨੇ ਦੀ ਗੱਭਣ ਜੇ, ਅੱਠਾਂ ਮਹੀਨੇ ਦੀ।
ਕਿੰਨੇ ਚਿਰ ਦੀ? ਅੱਛਾ, ਅੱਠਾਂ ਮਹੀਨਿਆਂ ਦੀ ਗੱਭਣ।
ਹਾਂ, ਕੋਈ ਦੋ ਚਾਰ ਦਿਨ ਦਸ ਦਿਨ ਉਧਰੋਂ ਉਧਰ ਹੋ ਜੇ, ਉਹਦੀ ਮੈਂ ਗੱਲ ਨਹੀਂ ਕਰਦਾ ਭਾਈ।
ਅੱਛਾ, ਤੇ ਦੁੱਧ ਦਿੰਦੀ ਆ ਨਾ?
ਹਾਂ, ਨਾ ਨਾ, ਹੁਣ ਦੁੱਧੋਂ ਦੇ ਛੱਡੀ ਇਹਨਾਂ ਦੇ।
ਅੱਛਾ, ਦੁੱਧ ਛੱਡੀ ਆ।
ਹਾਂ,
ਚਲੋ ਤੋਰੋ ਹਾਂ ਇੱਕ ਵਾਰੀ ਇਹਨੂੰ।
ਪਿਓਰ ਨੀਲੀ ਜੇ,
ਪੂਰੀ ਨੀਲੀ ਆ ਜਿਹੜੀ,
ਅੱਖਾਂ ਬਿੱਲੀਆਂ ਜੇ, ਪੂਰੀ ਪਲੀ ਪੂਰੀ ਵੇਲੋ ਰਾਜੀ ਬੱਚੀ ਖਾਂਦੇ ਆ।
ਬਾਕੀ ਚੰਗੀ ਜਗ੍ਹਾ ਤੋਂ ਆਈ ਆ, ਪੂਰੀ ਪਲੀ ਆ, ਰਾਜੀ ਆ ਜਿਹੜੀ ਪੂਰੀ।
ਇਹ ਆਪਾਂ ਮੁੱਲ ਇਹਦਾ ਅੱਜ ਇਦਾਂ ਦਾ ਕਰ ਦਿੰਦੇ, ਥੋੜਾ ਜਿਹਾ ਮੁੱਲ ਹਨਾ, ਜਿੰਨੇ ਜਿੰਨੇ ਦੇਣੀ ਉਹ ਡਬਲ ਕਰਦੇ ਮੁੜ ਕੇ।
ਅੱਛਾ, ਠੀਕ ਆ। ਆ ਥਣ ਇਹਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ ਥਣ, ਤੇ ਮਿਲਕ ਵੇਨ ਵੀ ਚੰਗੀ ਤਰ੍ਹਾਂ ਦੇਖ ਸਕਦੇ ਜੀ। ਦੂਸਰੇ ਪਾਸੇ ਦਾ ਥਣ ਤੁਹਾਨੂੰ ਦਿਖਾ ਦਈਏ।
ਹਨਾ
ਇੱਕ ਵਾਰੀ ਹਵਾਨੇ ਦੀ ਝਾਲਰ ਪਿੱਛੋਂ ਵੀ ਦੇਖ ਸਕਦੇ ਜੀ।
ਭਾਈ, ਸਾਰਾ ਬਹਾਨਾ ਬਣਾਇਆ ਭਰਦੀ ਰਹੀ ਇਹਨਾਂ ਦੇ।
ਚੰਗਾ ਹਵਾਨਾ ਇਹਨੇ ਭਰਨਾ ਵਾ।
ਆਹ ਵੇਖੋ,
ਕਰਿਓ ਇੱਧਰ ਨਾ ਇੱਧਰ ਵੀ ਇਹਦੇ ਥਣ ਦਿਖਾ ਦਈਏ।
ਹਰਾ ਹਰਾ
ਬਾਕੀ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ, ਸਾਂਭੀ ਸੁੰਭੀ ਚੰਗੀ ਆ ਹਨਾ।
ਨਾਲ ਨੂੰ ਕਿੱਡੀ ਮੋਟੀ ਹੈ
ਤੇ ਆ ਮਿਲਕ ਵੇਨ ਵੀ ਚੰਗੀ ਲੱਗੀ ਆ।
ਸਾਰੀ ਭਾਈ। ਮੱਝ ਚੰਗੀ ਮੱਝ, ਕੋਈ ਵੇਲੋ ਕੱਜ ਇੱਕ ਰੁਪਈਏ ਦਾ ਨੁਕਸ ਨਹੀਂਗਾ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਭਾਈ ਚਾਰ ਦਿਨ ਭਾਈ ਲੱਖੋਂ ਬਾਹਰ ਵੇਚ ਦਈਏ, ਤੁਹਾਨੂੰ ਪਤਾ ਹੁਣ ਗਾਂ ਸੂਣਾ ਵੀ ਥੋੜੇ ਵਧੀਆ ਥਾਂ ਤੇ ਜਾ ਗਏ ਆ।
ਅੱਛਾ। ਹਾਂਜੀ, ਬਾਕੀ ਜਿੰਨੇ ਚਿਰ ਇਹਨੇ ਤਿਆਰ ਹੋਣਾ ਨਾ, ਜਿੰਨਾ ਮੱਝਾਂ ਦਾ ਬਾਜ਼ਾਰ ਪੂਰਾ ਤੇਜ਼ ਹੋ ਜਾਂਦਾ।
ਹਾਂ ਹਾਂ, ਹੁਣ ਆਪਾਂ ਦੇ ਦਈਏ ਸੱਤਰ ਦੀ।
ਕਰੀ ਨਹੀਂ ਕਰੀਏ ਕਮਾਨ ਤਾਂ ਆਪ ਹੀ ਕਰ ਦੋਗੇ।
ਦੱਸ ਦਿਓ ਭਾਈ ਤੁਸੀਂ। ਭਾਜੀ ਹਾਂ ਨਾ ਦੋ ਘੱਟ ਕਰ ਦਈਏ ਜੀ ਸੱਤਰ ਜੋ।
ਕਿੰਨੇ ਚੋਂ? ਸੱਤਰ ਚੋਂ ਗਏ ਪੈਂਹਠ ਚੋਂ?
ਨਹੀਂ, ਸੱਤਰ ਜੋ ਦੱਸ ਦਿਓ ਤੁਸੀਂ ਭਾਜੀ।
ਅੱਛਾ, ਕਰੋ ਜੈਸ ਨੂੰ ਆਪ ਹੀ।
ਪੂਰੇ ਪੈਂਹਠ ਹਜ਼ਾਰ ਦੀ ਹਾਂ ਨਹੀਂ ਦੇ ਦਵਾਂਗੇ।
ਕਰੀਏ ਪੈਂਹਠ ਚੋਂ ਹੋਰ ਦੋ ਘੱਟ ਗਿਆ ਸੀ, ਤੁਸੀਂ ਜਾਣ ਦੋ ਪੈਂਹਠ ਚੋਂ ਹੀ ਦੋ ਘੱਟ ਜਾਣ ਦੋ।
ਹੁਣ ਨਾ ਛੱਡੋ, ਦੱਸਾਂ ਕਿ ਝੋਟੀ ਵੇਲੋ ਝੋਟੀ ਚੰਗੀ ਆ, ਝੋਟੀ ਜੇ ਕੋਈ ਨੁਕਸ ਭਾਈ ਕੋਈ ਕੱਢੇ ਆਣ ਕੇ ਵੇਲੋ, ਨੀਲੀ ਪਿਓਰ ਨੀਲੀ ਆ, ਇੱਕ ਰੁਪਏ ਦਾ ਨੁਕਸ ਨਹੀਂ ਹੈਗਾ।
ਹਾਂਜੀ ਹਾਂਜੀ,
ਵੇਲੋ ਸੋਹਣੀ ਗੱਡੀ ਤੇ ਐ ਰੱਜ ਕੇ ਪਲੀ ਜੁੜੀ, ਇਹ ਨਹੀਂ ਕੋਈ ਲਿੱਸੀ ਆ। ਜੇ ਕੋਈ ਦੋ ਮਹੀਨੇ ਸਾਂਭ ਲਈ ਨਾ, ਇਹਨੇ ਭਾਈ ਡਬਲ ਹੀ ਕਰਨੇ ਆ।
ਆਹ ਦੇਖ ਸਕਦੇ। ਹਾਂਜੀ, ਛੱਡ ਦਈਏ ਪੈਂਹਠ ਚੋਂ ਦੋ।
ਚਲੋ ਦੇ ਦਾਂਗੇ ਤਰੇਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਭਾਜੀ ਹਾਂ ਨਹੀਂ ਦਵਾਂਗੇ।
ਤਰੇਹਠ ਦੀ। ਅੱਛਾ, ਬਾਹਠ ਹਜ਼ਾਰ ਦੀ।
ਜਿਹੜਾ ਵੀਰ ਬਾਹਠ ਦਾ ਕੋਈ ਦੋ ਸੌ ਛੋਟ ਵਾਲਾ ਫੋਨ ਕਰੇ ਹੁੰਦਾ ਕਿਉਂ, ਤੁਹਾਨੂੰ ਪਤਾ ਫਿਰ ਹੁਣ ਦੋ ਚਾਰ ਸੌ ਦਾ ਕੰਮ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਸੋਹਣੀ, ਕਿਸੇ ਇੱਕ ਰੁਪਈਆ ਕੱਜ ਨਹੀਂ ਹੈਗਾ ਜੀ।
ਬਾਕੀ ਆਹ ਦੇਖ ਸਕਦੇ ਜੇ, ਹੈਗੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ 'ਚ, ਬਿੱਲੀ ਅੱਖ ਵਾਲੀ ਆ ਜਿਹੜੀ ਮੱਝ। ਤੇ ਆਹ ਜਿਹੜੀ ਮੱਝ ਜੇ।
ਇਹ ਭਾਈ ਸੂਈ ਨੂੰ ਨਾ ਡਾਕਟਰ ਲਿਆ ਕੇ ਚੈੱਕ ਕਰਾ ਲਏ ਭਾਈ, ਇੱਕ ਮਹੀਨਾ ਸੂਈ ਨੂੰ ਇਹਨੂੰ ਹੋਇਆ, ਸਿਰਫ ਇੱਕੋ ਮਹੀਨਾ ਹੀ।
ਅੱਛਾ।
ਦੁੱਧ ਕੋ ਅੱਠ ਕਿਲੋ ਹੋਊ ਕੰਡੇ ਵਾਲਾ ਹੋਣਾ।
ਅੱਛਾ।
ਇਹਨੂੰ ਕੋਈ ਭਾੜਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਏਦਾਂ ਥਾਪੀ ਮਾਰ ਕੇ ਥੱਲੇ ਪੈ ਜਾਣਾ ਬਸ।
ਅੱਛਾ,
ਹਾਂ, ਏਦਾਂ ਬਹਿਣਾ ਬਸ।
ਇੱਕ ਇੱਕ ਹਿਸਾਬ ਦੀ ਸੱਜਰ ਹੀ ਆ ਫਿਰ ਕੇ।
ਆਹੋ, ਹਾਂ, ਏਦਾਂ ਹੀ
ਬਾਕੀ ਤੁਸੀਂ ਆਪਣੀ ਸਮਝ ਕਰਨੀ ਆ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਤੁਹਾਡੀ ਮੱਝ ਚਵਾਈ ਵੀ ਕਰਾ ਦਿੰਦੇ ਜੀ।
ਆਹ ਥਾਣੇ ਦੇ ਦੇਖ ਸਕਦੇ ਲਾਗੇ ਤਾਂ। ਇਹ ਆ ਵੀ ਸਿੰਘ ਨੇ ਪਛਾਣ ਕਰਕੇ ਮੋੜਿਆ ਵਾ, ਉਹ ਤੁਸੀਂ ਦੇਖ ਸਕਦੇ ਜੀ।
ਹਾਂ, ਬਾਕੀ ਭਾਜੀ ਜਿਹੜਾ ਕਿਤੇ ਲੈ ਗਿਆ ਨਾ, ਇਹਨੂੰ ਵੇਚਣ ਦਾ ਕਿਸੇ ਨਾਲ ਲੈਣਾ ਨਹੀਂ ਆ।
ਹਾਂਜੀ,
ਦੁੱਧ ਵੇਖੋ ਅੱਠ ਕਿਲੋ ਕੰਡੇ ਵਾਲਾ, ਇਹ ਚੋਨੇ ਦਾ ਲਾਉਣੀ।
ਇੱਕ ਵਾਰ ਇੱਧਰ ਨੂੰ ਲੈ ਜਾਓ ਫਿਰ।
ਇਹ ਨਹੀਂ ਆਪਾਂ ਉੱਥੇ ਖੁਰਲੀ ਦੇ ਵਰਗੀ ਚੋਣੀ ਆ, ਇੱਥੇ ਖਿਲਾਰ ਕੇ ਭਾਈ ਚੋਦੀ ਵੇਲੇ ਜੀ, ਇੱਥੇ ਬਣ ਗਈ ਤੇ ਕਿਸੇ ਦੇ ਘਰ ਜਾ ਕੇ ਲੱਤ ਮਾਰੇ ਤਾਂ ਵੀ ਕੋਈ ਕਹਦੇ ਆਪ, ਭਾਵੇਂ ਇੱਥੇ ਚਵਾਈ ਕਰਾ ਦਈਏ ਜੀ।
ਅੱਛਾ, ਠੀਕ ਹੈ। ਅੱਛਾ, ਚਲੋ ਲੈ ਜਾਓ ਫਿਰ।
ਆ ਵੇਖੋ, ਇੱਦਾਂ ਬਹਿਣਾ ਥੱਲੇ।
ਠੀਕ ਹੈ।
ਹਾਂ, ਏਦਾਂ ਭਾਈ, ਏਦਾਂ ਹੀ ਬਾਲਟੀ ਫੜਾ।
ਇੱਧਰ ਪਸਮ ਬਿੰਦੀ ਜੀ। ਅੱਛਾ, ਕੋਈ ਭਾੜਾ ਨਹੀਂ ਪਾਉਣਾ।
ਮੈਂ ਨਾ ਕੁਛ ਤੁਹਾਡੇ ਸਾਹਮਣੇ ਬੈਠੇ ਆ ਕਿਹੜਾ ਕੋਈ
ਅੱਛਾ।
ਇੱਕ ਮਹੀਨਾ ਭਾਈ ਸੂਈ ਨੂੰ, ਇਹ ਮਹੀਨੇ ਤੋਂ ਵੱਧ ਨਹੀਂ ਟਾਈਮ ਹੋਇਆ ਸੂਈ ਨੂੰ।
ਅੱਛਾ,
ਹਾਂ,
ਚਲੋ ਪਸਮਾ ਕੇ ਹੁਣ ਤੁਹਾਨੂੰ ਦਿਖਾਉਂਦੇ ਆ। ਸਮਝੀ ਜੇ ਵੀਰ ਜੀ?
ਬਸ ਬਈ ਆਹੋ, ਘਰ ਦੀ ਭਾਈ ਬੜੀ ਸ਼ੌਂਕ ਆ ਕੋ
ਠੀਕ ਹੈ,
ਕਰੀਏ ਚਵਾਈ
ਦਿਖਾ ਦਿਓ ਚਵਾ ਇਹਦਾ,
ਜੋਦਾ ਜੀ।
ਦਿਖਾ ਦਿਓ।
ਬਾਕੀ ਜੀ ਟਾਈਮ ਸਵੇਰ ਦਾ ਹੈ ਜੀ, ਸਵੇਰ ਦੀ ਚਵਾਈ ਜਿਹੜੀ ਹੋਣ ਵਾਲੀ ਆ। ਸਵੇਰੋਂ ਸਵੇਰ ਦਾ ਟਾਈਮ ਹੈ ਹਾਲੇ, ਸੱਤ ਵਜੇ ਦੇ ਲਾਗੇ ਬੰਨੇ ਦਾ ਟਾਈਮ ਹੈ।
ਤੇਲ ਜਿਹਾ ਲਗਾ ਤੁਹਾਨੂੰ ਹੱਥ ਤੱਕ ਦੇ ਬੜੇ।
ਤੇ ਮਗਰਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ। ਬਾਕੀ ਇਹ ਆ ਵੀ ਜਿੰਨੇ ਘਰ ਚੋਣੀ ਆ ਉਹਦੇ ਲਈ ਚੰਗੀ ਆ।
ਭਾਈ ਕੋਈ ਦੁੱਧ ਵੀ ਦਾ ਪੰਜ ਸੱਤ ਕਿਲੋ ਦਾ, ਪੰਜ ਛੇ ਕਿਲੋ ਦੁੱਧ ਵੀ ਵੇਚੇ, ਕੋਈ ਘਰ ਵਿੱਚ ਪੀਵੇ।
ਹਾਂਜੀ ਹਾਂਜੀ, ਠੰਡੀ ਸੀਲ ਆ, ਸ਼ਾਂਤ ਸੁਭਾਅ ਦੀ ਆ।
ਇਹਦੀ ਬਰਾਬਰ ਦੇ ਭਾਈ ਮੱਝ ਕੋਈ ਭਾਵੇਂ ਅੱਸੀ ਹਜ਼ਾਰ ਚ ਹੋਏ ਨਾ, ਉਹਨੂੰ ਫੇਰ ਕਹੇ ਜਦੋਂ ਮਰਜ਼ੀ ਸਾਰਾ ਸੂਆ ਚੋ ਕੇ ਨਾ, ਜਿੰਨੇ ਮੈਂ ਦੇਣੀ ਉਹਨੇ ਦੀ ਪੰਜ ਹਜ਼ਾਰ ਘੱਟ ਫਿਰ ਮੈਂ ਦੇ ਦੇ ਕੋਈ।
ਹਾਂਜੀ। ਅੱਛਾ।
ਹਾਂ, ਹਲੋ ਵੀਰ ਜੀ,
ਠੀਕ ਹੈ ਜੀ,
ਇਹਦੀ ਮਜਾਲ ਲੱਤ ਮਾਰ ਜਿੱਦਾਂ ਪਈ ਜਾਂਦ ਪਾਲੀ ਹੋਵੇ
ਠੀਕ ਹੈ।
ਹੈ ਨਹੀਂ ਗੱਲ ਤਾਂ
ਚਲੋ ਫਿਰ ਚੁੱਕ ਲਓ ਬਾਲਟੀ।
ਨਹੀਂ। ਆ ਵੇਖੋ, ਆ ਵੇਖੋ, ਏਦਾਂ ਧਾਰ ਤੇ ਲਾਉਂਦੀ, ਏਦਾਂ ਵੇਖੋ, ਏਦਾਂ ਧਾਰ ਹੀ ਲੈਣੀ ਬਸ।
ਠੀਕ ਹੈ।
ਹਿੱਲਣ ਦਾ ਪਤਾ ਹੀ ਕੋਈ ਕਿੰਨੀ ਹੈਗਾ।
ਅੱਛਾ
ਪੰਜ ਦਿਹਾੜੀ ਦੇ ਦਸ ਚੋ ਇਹਨੂੰ। ਆਹ ਆਹ ਵੇਖੋ ਦੁੱਧ ਮੇਰੇ ਕੋਲ ਵੀਰ ਜੀ, ਆਪਾਂ ਜ਼ਿਆਦਾ ਨਹੀਂ ਤੇ ਸੱਤ ਕਿਲੋ ਤੋਂ ਕੋਈ ਲੀਟਰ ਦਾ ਮਿਲ ਕੇ ਖੜੇ। ਅਸੀਂ ਅੱਠ ਵੀ ਨਹੀਂ ਕਹਿੰਦੇ, ਸੱਤ ਕਿਲੋ ਕੰਡੇ ਵਾਲਾ ਦੁੱਧ ਤੋਲ ਕੇ ਖੜੇ।
ਅੱਛਾ, ਕਿੰਨਾ ਰੱਖਿਆ ਵੀਰ ਜੀ ਇਹਦਾ ਮੁੱਲ ਫਿਰ?
ਇਹ ਤਾਂ ਭਾਈ ਜਿਹੜੀ ਸੀਲ ਹੈ ਨਾ, ਇਹਦੀ ਕਹਿਣ ਦੀ ਗੱਲ ਹੀ ਨਹੀਂ ਆਵੇ ਲੋ।
ਹਾਂਜੀ,
ਇਹ ਨਹੀਂ ਕੋਈ ਲੱਤਾਂ ਮਾਰਨ ਵਾਲੀ ਹੈ, ਜਿੱਦਾਂ ਮਰਜ਼ੀ ਬੈਠੇ ਰਹੋ ਭਾਵੇਂ ਥੱਲੇ ਦੇ।
ਠੀਕ ਆ।
ਇਹਦਾ ਮੁੱਲ ਪੰਜਾਹ ਹਜ਼ਾਰ ਦੇ,
ਕਰ ਦਈਏ ਥੋੜ੍ਹੀ ਕੁ ਛੋਟ ਹੋਰ,
ਅੜਤਾਲੀ ਦੇ ਦਈਏ, ਪੂਰੇ ਛਿਆਲੀ ਹਜ਼ਾਰ ਦੀ ਭਾਈ ਦੇਵਾਂਗੇ, ਦੋ ਸੌ ਛੋੜ ਹੀ ਕਰਾਂਗੇ।
ਸੰਤਾਲੀ ਦੇ ਦਈਏ। ਅੱਛਾ,
ਪਰ ਜਿਹੜਾ ਮੱਝ ਲੈ ਜੂ ਮੈਨੂੰ ਸਾਰਾ ਸੂਆ ਚੋ ਕੇ ਨਾ, ਫੇਰ ਭਾਵੇਂ ਚਾਲੀ ਹਜ਼ਾਰ ਦੀ ਕਰ ਦੇ ਵਾਪਸ।
ਠੀਕ ਹੈ ਜੀ।
ਕੋਈ ਸਿੰਗਾਂ ਸੁੰਗਾਂ ਤੇ ਨਾ ਇਹਦੇ ਜਾਵੇ, ਇਹਦੀਆਂ ਸੀਲੀਆਂ ਵੇਖੇ, ਦੁੱਧ ਵੇਖੇ ਦਾ।
ਹਾਂਜੀ, ਠੀਕ ਆ,
ਜੇ ਮੇਰੀ ਮਹੀਂ ਸੇਵਾ ਚੰਗੀ ਕਰਦੇ ਦੁੱਧ ਨੌ ਕਿਲੋ ਤੋਂ ਬਾਹਰ ਜਾਊਗੀ।
ਠੀਕ ਹੈ ਜੀ।
ਹਾਂ
ਤੇ ਆ ਮੱਝ ਗਾਂ ਆ ਗਈ ਤੋਕੜ ਗੱਭਣ, ਕਿੰਨੇ ਚਿਰ ਦੀ ਚੈੱਕ ਪਾਸ?
ਹਾਂਜੀ, ਇਹ ਭਾਈ ਇਹ ਤੇ ਪੰਤਾਲੀ ਦੇ ਸੂੰਜ ਰਹਿ ਗਈ, ਮਤਲਬ ਸਾਢੇ ਸੱਤਾਂ ਮਹੀਨੇ ਦੀ ਗੱਭਣ ਹੋ ਗਈ ਏ।
ਅੱਛਾ
ਆਪਣੀ ਮੇਰੇ ਘਰ ਚੈੱਕ ਕਰਾਵੇ, ਭਾਵੇਂ ਆਪਣੇ ਘਰ ਖੜ ਕੇ ਕਰਾਵੇ।
ਅੱਛਾ, ਦੁੱਧ
ਦੁੱਧ ਹੋਊਗਾ ਛੇ ਕਿਲੋ
ਦਿੰਦੀ ਹਲੇ ਵੀ?
ਭਾਈ, ਦੁੱਧ ਹਜੇ ਵੀ ਦਿੰਦੀ ਵੇਲੇ ਸੱਜਣਾ ਕੇ ਚੱਲਿਆ ਹਜੇ ਵੀ ਜਿਹੜਾ ਹਜੇ ਵੀ ਦੁੱਧ
ਆਹ ਦੇਖ ਸਕਦੇ, ਛੇ ਕਿਲੋ ਦੁੱਧ ਹਲੇ ਵੀ ਦਿੰਦੀ ਹੈ। ਤੇ ਸੱਜਰ ਨੇ ਤੇ ਇੰਨਾ ਚੰਗਾ ਕੱਢਿਆ ਉਹ ਦੁੱਧ।
ਭਾਜੀ ਪੰਜੀ ਤੋਂ ਪਲੱਸ ਗਈ ਏ, ਪੰਜੀ ਕਿਲੋ ਤੋਂ ਪਲੱਸ।
ਅੱਛਾ
ਤੇ ਮੈਂ ਹੋ ਪਿਛਲੇ ਇੱਕ ਬੰਦੇ ਨੇ ਦਵਾਈ ਏ ਪਚਾਨਵੇਂ ਹਜ਼ਾਰ ਦੀ।
ਅੱਛਾ,
ਹਾਂ, ਹੁਣ ਤੀਜਾ ਸੂਆ ਨੇ ਸੂਣਾ ਜੀ।
ਇਹ ਆ ਵੀ ਲੈ ਜੇ ਕੋਈ ਸਾਂਭਣ ਵਾਲਾ ਤੇ ਸੂਣ ਤੱਕ ਇਹਨੇ ਪੂਰੀ ਰਾਜੀ ਹੋ ਜਾਣਾ ਵਾ।
ਦੇਖੋ ਗਾੜੀ ਮਾਰੋ ਕਰ ਕੈਮਰਾ,
ਆ ਥਾਣੇ ਤੇ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ,
ਦੇਖੋ ਭਾਜੀ, ਸਾਰੀ ਗਾਂ ਹੀ ਚੰਗੀ ਵੱਡੀ ਗਾਂ ਹੈ, ਕੋਈ ਨਿੱਕੀ ਜਿਹੀ ਥੋੜਾ ਹੈਗੀ ਹੈ। ਕੱਦ ਕੱਦ ਵੇਖੋ ਕਿੱਡਾ ਜੀ। ਇਹ ਨਾ ਆਖੋ ਭਾਈ ਕਿੱਡੀ ਵੇਖ ਲਓ।
ਕੱਦ ਕਾਠ ਦੀ ਚੰਗੀ ਯਾਤਰਾ ਤੇ ਰੰਗ ਰੂਪ ਦੀ ਸੋਹਣੀ ਆ।
ਹਾਂ, ਬਾਕੀ ਸਾਰੀ ਸੋਹਣੀ ਗਾਂ, ਚੰਗੀ ਜਨੀ ਹੈ
ਇਹ ਆ ਵੀ ਟਾਈਮ ਇਹਦਾ ਹੁਣ ਬਹੁਤਾ ਜ਼ਿਆਦਾ ਨਹੀਂ ਰਹਿ ਗਿਆ ਦੁੱਧੋਂ ਛੱਡਣ।
ਭਾਈ। ਹੁਣ ਤੇ ਹਿਸਾਬ ਨਾਲ ਨਾ ਦੁੱਧੋਂ ਬੰਦਾ ਨੂੰ ਪਰ ਦੇਈ ਜੇ ਹਟਦੀ ਨਹੀਂ ਦੁੱਧੋਂ ਡਿੰਗ ਨਾ ਚੋਈ ਡਿੰਗੀ ਜਾਂਦੀ ਕੁੜੀ ਇਹ ਵੀ, ਦੋਵੇਂ ਟਾਈਮ ਨਾ ਚੋਈ ਡਿੰਗਦੀ ਆ।
ਅੱਛਾ, ਇਹ ਦੁੱਧ ਸੁਕਾਉਣਾ ਪੈਣਾ ਇਹਦਾ ਹਨਾ ਹੁਣ।
ਹਾਂ, ਤੇ ਸਿਰਫ ਇਹਦੇ ਚਾਲੀ ਪੰਤਾਲੀ ਦਿਨ ਪੂਰੇ ਸੂੰਜ ਰਹਿ ਕੇ, ਪੰਤਾਲੀ ਦਿਨ ਤੋਂ ਛਿਆਲੀ ਦਿਨ ਨਹੀਂ ਖੜ ਸਕਦੀ ਇਹ।
ਠੀਕ ਠੀਕ ਆ।
ਹਾਂ
ਤੇ ਇਹ ਆ ਵੀ ਚਲੋ ਜਦੋਂ ਦੁੱਧੋਂ ਕੋਈ ਵੀਰ ਛੱਡ ਦੂਗਾ, ਇਹਨੇ ਸਰੀਰੋਂ ਵੀ ਰਾਜੀ ਹੋ ਜਾਣਾ ਵਾ।
ਹਾਂ ਹਾਂਜੀ,
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਹਾਂ ਨਾ ਭਾਈ, ਆਪਾਂ ਹੁਣ ਜੇ ਤਿਆਰ ਹੋ ਜੇ ਫਿਰ ਤੇ ਭਾਵੇਂ ਅੱਸੀ ਪਚਾਸੀ ਹਜ਼ਾਰ ਦੀ ਵੇਚ ਦਈਏ, ਹੁਣ ਆਪਾਂ ਦੇ ਦਾਂਗੇ ਚਾਲੀ ਹਜ਼ਾਰ ਦੀ।
ਹਾਂਜੀ,
ਹਾਂ ਨਾ ਕਰ ਦੋ,
ਹੋਰ ਛੋਟ ਕਰ ਦਈਏ, ਸੈਂਤੀ ਦੇ ਦਈਏ।
ਪੂਰੇ ਛੱਤੀ ਹਜ਼ਾਰ ਦੀ ਭਾਈ ਦੇਵਾਂਗੇ। ਹਾਂ ਨਾ ਜੀ, ਇਹ ਛੱਤੀ ਜੋ ਛੋੜ ਵਾਲਾ ਦੋ ਸੌ ਵਾਲਾ ਕੰਮ ਹੀ ਹੋ ਰਿਹਾ ਅੱਜ।
ਅੱਛਾ, ਛੱਤੀ ਦੇ ਦੇਣੇ।
ਜਿਹਦੇ ਵਿਕੀ ਵਿਕੀ ਨਾ ਵਿਕੀ, ਮੇਰੇ ਕੋਲ ਡੱਬੀ ਗਾਂ ਨਹੀਂ ਤੇ ਆਪਣੇ ਕੋਲ ਹੈਗੀ, ਮੈਂ ਡੱਬੀ ਗਾਂ ਵੇਚ ਕਰਾਉਣੀ ਤੇ ਕਦੇ ਝੋਲ ਲੈਂਦਾ ਕਿਉਂ ਵੀਹ ਪੰਜੀ ਮਤਲਬ ਚਾਲੀ ਦੇ ਸੂਣ ਚ ਰਹਿ ਗਏ ਆ, ਚਾਲੀ ਦਾ ਪੰਜੀ ਤੋਂ ਪਲੱਸ ਨੇ ਦੁੱਧ ਕੱਢੀ ਜਾਣਾ, ਇਹਨੂੰ ਕੀ ਚਲੀ ਜਾਂਦੀ ਆ।
ਠੀਕ ਆ। ਅੱਛਾ, ਹਾਂਜੀ ਹਾਂਜੀ ਹਾਂਜੀ,
ਹੁਣ ਵੀ ਦੁੱਧ ਛੇ ਕਿਲੋ ਕੋਈ ਲੋ,
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਕੋਈ ਤਸੱਲੀ ਕਰਕੇ ਲੈ ਜਾਣਾ।
ਆਪਣੀ ਚੈੱਕ ਪਾਸ ਕਰਾ ਕੇ ਸਾਡੇ ਕੋਲ ਆਇਆ, ਪੂਰੀ ਗਰੰਟੀ ਨਾਲ ਖੜੇ।
ਠੀਕ ਹੈ ਜੀ। ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਪੰਜਾਂ ਚੋਂ ਨੇ ਚੈੱਕ ਕਰਾ ਲਏ ਭਾਈ।
ਠੀਕ ਹੈ ਜੀ। ਉਹ ਵੀ ਤੇ ਆ ਵੀ ਆਪਣੀਆਂ ਚੈੱਕ ਕਰਵਾਓ ਜ਼ਰੂਰ ਜਾ ਕੇ ਤੇ ਆਪਣੀ ਤਸੱਲੀ ਕਰਕੇ ਵੇਖ ਕੇ।
ਪਰ ਆ ਹੀ ਆ, ਇਹ ਤੁਹਾਨੂੰ ਦੋ ਹੀ ਆ।